ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣਾ ਚੈਨਲ Sony Munjal Hayer vlogs ਦੇ ਵਿੱਚ। ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਪੂਰੀ ਐਂਡ ਤੱਕ ਦੇਖਿਓ। ਤੁਸੀਂ ਦੇਖ ਸਕਦੇ ਹੋ ਹਨਾ, ਜਿਹੜੀਆਂ ਕੈਂਚੀਆਂ ਏ, ਜੇ ਆਪਾਂ ਇਹਨਾਂ ਨਾ ਵਰਤੇ ਤੇ ਇਹਨਾਂ ਨੂੰ ਜੰਗ ਲੱਗ ਜਾਂਦਾ। ਆਪਾਂ ਇਸ ਨੂੰ ਵਰਤਦੇ, ਤੁਸੀਂ ਦੇਖ ਸਕਦੇ ਹੋ ਕੈਂਚੀ ਨੂੰ ਕਿੰਨਾ ਜੰਗ ਲੱਗਿਆ ਪਿਆ, ਕਿੰਨੀ ਬੁਰੀ ਹਾਲਤ ਹੋਈ ਪਈ ਹੈ ਕੈਂਚੀ ਦੀ। ਆਹ ਕੈਂਚੀ ਦਾ ਵੀ ਤੁਸੀਂ ਦੇਖੋ ਕਿੰਨੀ ਬੁਰੀ ਹਾਲਤ ਹੋਈ ਪਈ ਆ। ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਘੱਟ ਵਰਤਦੇ ਤੇ ਇਹਨਾਂ ਨੂੰ ਜੰਗ ਲੱਗ ਜਾਂਦਾ, ਤੇ ਇਹਨਾਂ ਦਾ ਆਪਾਂ ਜੰਗ ਕਿਵੇਂ ਠੀਕ ਕਰ ਸਕਦੇ ਹਾਂ, ਜਿਸ ਨਾਲ ਕੈਂਚੀਆਂ ਬਿਲਕੁਲ ਨਵੀਆਂ ਨਕੋਰ ਨਿਕਲ ਆਉਣਗੀਆਂ। ਤੇ ਵੀਡੀਓ ਪੂਰੀ ਐਂਡ ਤੱਕ ਦੇਖਿਓ। ਜਿਹੜੇ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਜੋ ਹੁਣ ਆਪਾਂ ਤੁਹਾਨੂੰ ਦੱਸੀਏ ਤੇ ਇਹਨਾਂ ਕੈਂਚੀਆਂ ਨੂੰ ਆਪਾਂ ਵੀ ਕਿਵੇਂ ਜੰਗ ਲੱਗੀ ਹਟਾ ਸਕਦੇ ਹਾਂ, ਕੈਂਚੀ ਆਪਾਂ ਬਿਲਕੁਲ ਕਲੀਨ ਕਰ ਸਕਦੇ ਹਾਂ ਕਿਸ ਤਰੀਕੇ ਨਾਲ। ਤੇ ਵੀਡੀਓ ਜਿਹੜੀ ਪੂਰੀ ਐਂਡ ਤੱਕ ਦੇਖਿਓ। ਹਾਂਜੀ, ਉਹਲੇ ਪਹਿਲੇ ਇਹ ਕੈਂਚੀ, ਠੀਕ ਆ, ਇਸ ਦੇ ਉੱਪਰ ਆਪਾਂ ਕਰਨਾ ਕੋਲਗੇਟ ਲਗਾਉਣੀ ਆ। ਤੁਸੀਂ ਕੋਈ ਵੀ ਪੇਸਟ ਲਗਾ ਸਕਦੇ ਹੋ, ਜਿਹੜੀ ਤੁਹਾਡੇ ਕੋਲ ਹੈਗੀ ਤੁਸੀਂ ਉਹੀ ਲਗਾ ਸਕਦੇ ਹੋ। ਮੇਰੇ ਕੋਲ ਰੈੱਡ ਕਲਰ ਦੀ ਕਲੋਜ਼ ਅਪ ਆ, ਦੋਨੇ ਸਾਈਡ ਇਹ ਲਗਾਉਣੀ ਹੈ। ਹੁਣ ਆਪਾਂ ਕੀ ਕਰਨਾ, ਇਸ ਨੂੰ ਇਸ ਉੱਪਰ ਬੁਰਸ਼ ਫੇਰ ਦੇਣਾ ਸਵਾਰ ਕਿੱਦਾਂ ਪੇਸਟ ਲਗਾਈਏ, ਤਾਂ ਕਿ ਸਾਰੇ ਤੇ ਕੋਲਗੇਟ ਆ ਜਿਹੜੀ ਲੱਗ ਸਕੇ ਪੇਸਟ। ਬਹੁਤ ਹੀ ਆਸਾਨ ਜਿਹਾ ਤਰੀਕਾ, ਜਿਸ ਨਾਲ ਕਿ ਆਪਣੇ ਕੈਂਚੀਆਂ ਤਿੱਖੀਆਂ ਵੀ ਮਿੰਟੋ ਮਿੰਟ ਹੋ ਜਾਣਗੀਆਂ ਤੇ ਆਪਣੀ ਕੈਂਚੀਆਂ ਦਾ ਜੰਗ ਵੀ ਆਰਾਮ ਦੇ ਨਾਲ ਲਹਿ ਜਾਊਗਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ 1 ਤੋਂ 2 ਮਿੰਟ ਲਗਾ ਕੇ ਛੱਡ ਦਾਂਗੇ। ਇਹੀ ਬੁਰਸ਼ ਆਪਾਂ ਦੂਜੀ ਕੈਂਚੀ ਤੇ ਲਗਾ ਦਾਂਗੇ ਕਿ ਕਿਤੇ ਪੇਸਟ ਲੱਗੀ ਹੋਈ ਆ। 1 ਤੋਂ 2 ਮਿੰਟ ਆਪਾਂ ਦੋਨਾਂ ਕੈਂਚੀਆਂ ਨੂੰ ਇਸ ਤਰ੍ਹਾਂ ਛੱਡ ਦਾਂਗੇ ਲਗਾ ਕੇ। ਹਾਂਜੀ, 1 ਮਿੰਟ 2 ਮਿੰਟ ਹੋ ਗਏ। ਹੁਣ ਆਪਾਂ ਇਸ ਦੇ ਉੱਪਰ ਕੀ ਕਰਨਾ, ਆਪਾਂ ਲਗਾਉਣਾ ਹਾਰਪਿਕ ਕੈਂਚੀਆਂ ਦੇ ਉੱਪਰ। ਇਸ ਨੂੰ ਆਪਾਂ ਬੁਰਸ਼ ਦੀ ਮਦਦ ਨਾਲ ਉੱਪਰ ਲਗਾ ਦੇਣਾ ਸਵਾਰ ਕੇ ਕੈਂਚੀਆਂ ਦੇ। 1 ਤੋਂ 2 ਮਿੰਟ ਆਪਾਂ ਲਗਾ ਕੇ ਰੱਖਣਾ ਹਾਰਪਿਕ ਨੂੰ ਇਸ ਤਰ੍ਹਾਂ। ਥੱਲੇ ਤੁਸੀਂ ਵਾਧੂ ਵੇਸਟ ਕੱਪੜਾ ਜਾਂ ਕੋਈ ਚੀਜ਼ ਵਿਛਾ ਲੈਣੀ ਆ। ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਜਿਹੜੇ ਚੈਨਲ ਦੇ ਨਵੇਂ ਆਪਣੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਦਾਂ ਲਾ ਕੇ ਆਪਾਂ 1 ਤੋਂ 2 ਮਿੰਟ ਇਸ ਚੀਜ਼ ਨੂੰ ਰੱਖ ਦੇਣਾ। ਇਸੇ ਤਰ੍ਹਾਂ ਆਪਾਂ ਦੂਜੀ ਕੈਂਚੀ ਤੇ ਲਗਾ ਦੇਣਾ।
1 ਤੋਂ 2 ਮਿੰਟ ਆਪਾਂ ਇਹਨਾਂ ਨੂੰ ਰੱਖ ਦੇਣਾ। ਹਾਂਜੀ, 2 ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਸਾਫ਼ ਕਰਨਾ ਤੇ ਤਿੱਖਾ ਕਰਨਾ। ਉਹਦੇ ਲਈ ਆਪਾਂ ਕੀ ਕਰਨਾ, ਇੱਕ ਐਲੂਮੀਨੀਅਮ ਵਰਕ ਜਿਹੜਾ ਸਿਲਵਰ ਪੇਪਰ ਹੁੰਦਾ, ਇਹ ਵਾਲਾ ਲੈ ਲੈਣਾ। ਇਹ ਹਰ ਇੱਕ ਘਰ ਵਿੱਚ ਹੁੰਦਾ ਹੀ ਆ, ਹਨਾ, ਤੁਹਾਨੂੰ ਪਤਾ ਹੀ ਆ। ਤੇ ਇਹ ਨਾਲ ਕੀ ਆਪਾਂ ਇਹਨੂੰ ਰਗੜਨਾ ਇਦਾਂ। ਇਸ ਤਰ੍ਹਾਂ ਰਗੜਨਾ, ਦੇਖੋ। ਇਸ ਨਾਲ ਨਾਲੇ ਤਾਂ ਆਪਣੀ ਕੈਂਚੀ ਤਿੱਖੀ ਹੋ ਜੂਗੀ ਤੇ ਨਾਲੇ ਆਪਣੀ ਕੈਂਚੀ ਸਾਫ਼ ਹੋ ਜੂਗੀ। ਇਸ ਤਰ੍ਹਾਂ ਇਸ ਚੀਜ਼ ਨੂੰ, ਆਹ ਕੈਂਚੀ ਨੂੰ ਸਾਫ਼ ਕਰਾਂਗੇ ਇਸ ਤਰ੍ਹਾਂ। ਦੇਖੋ ਜੰਗ ਕਿਵੇਂ ਲਹਿੰਦਾ, ਤੁਸੀਂ ਦੇਖ ਹੀ ਸਕਦੇ ਹੋ। ਜਦੋਂ ਆਪਾਂ ਕੈਂਚੀ ਨੂੰ ਵਰਤਦੇ ਨਹੀਂ ਤਾਂ ਫਿਰ ਕੈਂਚੀ ਦੇ ਜੰਗ ਬਹੁਤ ਜ਼ਿਆਦਾ ਲੱਗ ਜਾਂਦਾ, ਕਿਉਂਕਿ ਇਹ ਲੋਹਾ ਹੁੰਦਾ ਏ। ਇਸ ਤਰ੍ਹਾਂ ਆਪਾਂ ਕੈਂਚੀ ਨੂੰ ਸਾਫ਼ ਕਰਾਂਗੇ। ਦੇਖੋ ਜਿੰਨਾ ਜੰਗਾਲ ਲੱਗਿਆ ਤੁਸੀਂ ਦੇਖ ਸਕਦੇ ਹੋ, ਸਾਰਾ ਲਹੀ ਜਾਂਦਾ ਏ ਸਿਲਵਰ ਪੇਪਰ ਦੇ ਨਾਲ। ਦੇਖੋ ਸਾਰਾ ਜੰਗਾਲ ਲਹੀ ਜਾਂਦਾ ਇਸ ਤਰ੍ਹਾਂ। ਦੇਖੋ ਜੰਗਾਲ ਸਾਰਾ ਲਹਿੰਦਾ ਕਿਵੇਂ, ਕਾਲਾ ਕਾਲਾ ਲਾਲ ਲਾਲ ਹੀ ਹੋਇਆ ਪਿਆ ਸਾਰਾ। ਤੇ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਹਾਂਜੀ, ਦੇਖੋ ਸਾਰਾ ਲਹਿ ਗਿਆ ਜੰਗਾਲ ਜਿਹੜਾ ਲੱਗਿਆ, ਤੁਸੀਂ ਥੱਲੇ ਹੀ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੋ ਗਿਆ, ਇੰਨਾ ਜੰਗਾਲ ਲੱਗਿਆ ਸੀ। ਤੇ ਹੁਣ ਆਪਾਂ ਕੀ ਕਰਨਾ, ਇਹ ਕੱਪੜਾ ਲੈ ਲੈਣਾ, ਉਹਦੇ ਨਾਲ ਆਪਾਂ ਸਾਫ਼ ਕਰਨਾ ਇਹਨੂੰ, ਪਾਣੀ ਨਾਲ ਨਹੀਂ ਧੋਣਾ। ਪਾਣੀ ਨਾਲ ਧੋਵਾਂਗੇ ਤਾਂ ਫਿਰ ਇਹਨੂੰ ਜੰਗਾਲ ਲੱਗੂਗਾ। ਕੱਪੜੇ ਸਾਫ਼, ਤੁਸੀਂ ਦੇਖ ਸਕਦੇ ਹੋ ਕਿੰਨਾ ਫਰਕ ਪੈ ਗਿਆ, ਕਿੰਨਾ ਬੁਰਾ ਹਾਲ ਸੀ। ਕੈਂਚੀਆਂ ਬਿਲਕੁਲ ਕਲੀਨ ਹੋ ਚੁੱਕੀਆਂ। ਲਓ ਜੀ, ਦੇਖੋ ਸਾਰਾ ਜੰਗਾਲ ਲਹਿ ਚੁੱਕਿਆ। ਇਸੇ ਤਰ੍ਹਾਂ ਹੀ ਆਪਾਂ ਦੂਜੀ ਕੈਂਚੀ ਨੂੰ ਸਾਫ਼ ਕਰਾਂਗੇ। ਇਹਦੇ ਮੂਹਰੇ ਮੂਹਰੇ ਲੱਗਿਆ ਸੀ, ਜ਼ਿਆਦਾ ਨਹੀਂ ਸੀ ਲੱਗਿਆ, ਇਹਦੇ ਮੂਹਰੇ ਮੂਹਰੇ ਸੀਗਾ।
ਦੇਖੋ, ਥੱਲੇ ਸਾਫ਼ ਕਰਕੇ ਦਿਖਾਉਂਦੀ ਹਾਂ ਮੈਂ। ਦੇਖੋ ਹੁਣ ਕੈਂਚੀਆਂ ਦਾ, ਹੁਣ ਕੰਡੀਸ਼ਨ ਦੇਖੋ ਕੈਂਚੀਆਂ ਦੀ। ਤੇ ਹੁਣ ਆਪਾਂ ਜੇ ਤੁਸੀਂ ਇਦਾਂ ਦੇ ਸਕਰੱਬ ਨਾਲ ਜੇ ਰਗੜਨਾ ਚਾਹੋ ਤਾਂ ਰਗੜ ਸਕਦੇ ਹੋ। ਜੇ ਲਹਿੰਦਾ ਤਾਂ ਕੁਛ ਤੇ ਆਪਾਂ ਕੀ ਕਰਨਾ, ਮਸ਼ੀਨੀ ਤੇਲ ਹੁੰਦਾ, ਇਸ ਤੇ ਮਸ਼ੀਨੀ ਤੇਲ ਲਗਾ ਦੇਣਾ ਤਾਂ ਜੋ ਜਿਹੜਾ ਫੇਰ ਆ ਉਹ ਜੰਗਾਲ ਇਸ ਨੂੰ ਨਾ ਲੱਗੇ। ਸਵਾਰ ਕੇ ਦੇਖੋ, ਚਮਕਣ ਲੱਗ ਗਿਆ ਨਾ ਮਸ਼ੀਨੀ ਤੇਲ ਨਾਲ। ਦੇਖੋ, ਇਸ ਤਰ੍ਹਾਂ ਮਸ਼ੀਨੀ ਤੇਲ ਲਗਾ ਦੇਣਾ ਤਾਂ ਕਿ ਇਹਨੂੰ ਜੰਗਾਲ ਨਾ ਲੱਗੇ। ਇੱਦਾਂ ਹੀ ਆਪਾਂ ਦੋਨੇ ਕੈਂਚੀਆਂ ਸਾਫ਼ ਕਰ ਸਕਦੇ ਹਾਂ। ਦੇਖੋ, ਹੁਣ ਆਪਾਂ ਤੁਹਾਨੂੰ ਤਿੱਖੀਆਂ ਕਰਨ ਦਾ ਤਰੀਕਾ, ਅੱਗੇ ਤਾਂ ਮੈਂ ਤੁਹਾਨੂੰ ਮਸ਼ੀਨ ਤੇ ਹੀ ਦੱਸਿਆ ਸੀ, ਹੈ ਨਾ? ਹੁਣ ਉਹ ਟ੍ਰਿਕ ਨਹੀਂ ਹੈਗੀ, ਹੁਣ ਟ੍ਰਿਕ ਹੋਰ ਆ। ਜਾਂ ਤੁਹਾਡੇ ਕੋਲ ਦੀਵਾ ਹੈਗਾ, ਤੁਸੀਂ ਦੀਵਾ ਲੈ ਕੇ ਇਸ ਤੇ ਘਸਾ ਦਿਓ, ਉਸ ਨਾਲ ਤੁਹਾਡੀਆਂ ਕੈਂਚੀਆਂ ਤਿੱਖੀਆਂ ਹੋ ਜਾਣਗੀਆਂ। ਜੇ ਦੀਵਾ ਨਹੀਂ ਹੈਗਾ ਤਾਂ ਤੁਸੀਂ ਕੀ ਕਰਨਾ, ਤੁਹਾਡੇ ਕੋਲ ਨੇਲ ਪੇਂਟ ਹੁੰਦੀ ਆ, ਨੇਲ ਪੇਂਟ ਦੀ ਸ਼ੀਸ਼ੀ ਕੱਚ ਦੀ ਹੁੰਦੀ ਆ, ਉਸ ਦੇ ਉੱਤੇ ਤੁਸੀਂ ਇੱਦਾਂ ਇੱਦਾਂ ਘਸਾਓ ਤਾਂ ਤੁਹਾਡੀ ਕੈਂਚੀ ਤਿੱਖੀ ਹੋ ਸਕਦੀ ਹੈ। ਜੇ ਮੇਰੀ ਟ੍ਰਿਕ ਆਈਡੀਆ ਵਧੀਆ ਲੱਗੇ ਕੈਂਚੀਆਂ ਤੇ ਜੰਗਾਲ ਲਗਾਉਣ ਵਾਲੇ ਤੇ ਤਿੱਖੀਆਂ ਕਰਨ ਵਾਲੇ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.